ਅੱਜ ਡੇਢ ਸਾਲ ਬਾਅਦ ਇੱਕ ਵਾਰ ਫਿਰ ਉਹਦਾ ਮੈਸੇਜ ਆ ਗਿਆ, ਪੁੱਛੇ ਇਹ ਕਿੱਦਾਂ। ਉਹਦੀ ਮਿੱਠੀ ਪਿਆਰ ਭਰੀ ਆਵਾਜ਼ ਨੇ ਇੱਕ ਵਾਰ ਫਿਰ ਚੱਕਰਾਂ 'ਚ ਫਸਾ ਲਿਆ। ਨਾ ਚਾਹੁੰਦੇ ਹੋਏ ਨੱਤਾਂ ਤੇ ਨੱਤਾਂ ਵਾਲੇ ਲੱਖੀ ਅਤੇ ਦੀਪ ਤੋਂ ਉਹਨੇ ਇੱਕ ਵਾਰ ਫਿਰ ਕਹਾ ਹੀ ਲਿਆ। ਤੇ ਸੁਣ ਕੇ ਜਰਾ ਕੀ ਕਹਿੰਦੀ ਆ। ਹਾਂ, ਕੀਤਾ ਮੈਸੇਜ ਤੁਹਾਨੂੰ ਕਹਿੰਦੀ ਡਰ ਡਰ ਕੇ ਜੀ ਮਰ ਮਰ ਕੇ, ਅੱਜ ਵੀ ਕਰਦੀ ਪਿਆਰ ਬੜਾ ਮੈਂ ਕਿਸਮਤ ਦੇ ਨਾਲ ਲੜ ਲੜ ਕੇ। ਦਿਲ ਫੇਰ ਜਗਾਤਾ ਪਿਆਰ ਉਸ ਨੇ ਜੋ ਕਿਸੇ ਖਲ ਖੂੰਜੇ ਮੈਂ ਲਾਤਾ ਸੀ। ਉਹਦੀ ਭੋਲੀ ਜਹੀ ਸੂਰਤ ਨੇ ਫਿਰ love you ਮੈਥੋਂ ਕਹਾਤਾ ਸੀ। ਹਾਂ, ਮੈਂ ਕਿਹਾ love you ਆ ਜੀ ਤੁਹਾਨੂੰ, love you ਆ, love you ਆ ਜੀ ਤੁਹਾਨੂੰ, love you ਆ। ਪਹਿਲਾਂ ਜਾਣ ਦੇ ਮਗਰੋਂ ਤੋੜ ਜੋ ਸਿੱਟੀ, ਉਹ ਕਲਮ ਤੋਂ ਮਾਫੀ ਮੰਗੀ ਮੈਂ। ਮੇਰੇ ਗੀਤਾਂ ਵਾਲੀ ਕਾਪੀ ਹੱਥੀ ਪਾੜ ਸੀ ਜੋ ਅੱਗ ਦੇ ਉੱਤੇ ਟੰਗੀ ਮੈਂ। ਮੁੜ ਜ਼ਿੰਦਗੀ ਵਿੱਚ ਉਹਨੇ ਇੱਕ ਫਿਰ ਤੋਂ ਗੀਤ ਪਿਆਰ ਵਾਲਾ ਲਿਖਾਤਾ ਸੀ। ਓਏ ਉਹਦੀ ਭੋਲੀ ਜਿਹੀ ਸੂਰਤ ਨੇ ਫਿਰ love you ਮੈਥੋਂ ਕਹਾਤਾ ਸੀ। ਹਾਂ, ਮੈਂ ਕਿਹਾ love you ਆ ਜੀ ਤੁਹਾਨੂੰ, love you ਆ, ਹਾਂਜੀ love you ਆ, love you ਆ ਆ ਆ ਆ।